ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਸਾਰੇ ਵੀ ਠੀਕ ਹੋਵੋਗੇ। ਤੇ ਜੀ ਮੈਂ ਇਹੀ ਕਹਿਣਾ ਚਾਹਾਂਗੀ, ਜੋ ਵੀ ਮੇਰੇ ਨਿਊ ਸਬਸਕ੍ਰਾਈਬਰ ਆਂਦੇ ਪਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੀਡੀਓਜ਼ ਫੁੱਲ ਦੇਖਿਆ ਕਰੋ, ਚੈਨਲ ਨੂੰ ਸਪੋਰਟ ਕਰੋ, ਕਿਉਂਕਿ ਤੁਹਾਡੇ ਸਾਰੇ ਦੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਮੈਨੂੰ। ਇਹ ਹਰ ਵੀਡੀਓਜ਼ ਬੋਲਦੀ ਹਾਂ, ਮੇਰੇ ਲਾਈਫ 'ਚ ਜੋ ਵੀ ਆਂਦਾ ਮੈਂ ਉਹਨਾਂ ਨੂੰ ਵੀ ਬੋਲਦੀ ਹਾਂ, ਪਰ ਸੱਚ ਦੱਸਾਂ ਕੋਈ ਵੀਡੀਓਜ਼ ਨਹੀਂ ਦੇਖਦਾ, ਕਿਉਂਕਿ ਜਦੋਂ ਕੋਈ ਵੀਡੀਓਜ਼ ਦੇਖੇਗਾ ਨੋਟੀਫਿਕੇਸ਼ਨ ਵੀ ਆ ਜਾਂਦਾ ਹੈ ਤੇ ਮੈਨੂੰ ਕਿਸੇ ਦਾ ਨੋਟੀਫਿਕੇਸ਼ਨ ਨਹੀਂ ਆਂਦਾ ਔਰ ਇਸ ਵਿੱਚ ਕੋਈ ਲਾਈਕ ਕਰਦਾ ਨਹੀਂ ਹੈ, ਕੋਈ ਮਤਲਬ ਕਮੈਂਟ ਵੀ ਨਹੀਂ ਹੈ। ਚਲੋ ਫਿਰ ਵੀ ਕੋਈ ਗੱਲ ਨਹੀਂ, ਉਹ ਤੁਹਾਡੀ ਖੁਦ ਦੀ ਮਰਜ਼ੀ ਹੈ ਤੁਸੀਂ ਦੇਖਣਾ ਜਾਂ ਨਹੀਂ ਦੇਖਣਾ। ਫਿਰ ਮੈਂ ਤੁਹਾਡੇ ਲਈ ਇਹੀ ਕੋਸ਼ਿਸ਼ ਕਰਦੀ ਹਾਂ ਕਿ ਵਧੀਆ ਤੋਂ ਵਧੀਆ ਵੀਡੀਓਜ਼ ਬਣਾ ਸਕਾਂ ਤੁਹਾਡੇ ਲਈ, ਕਿ ਤੁਸੀਂ ਦੇਖੋ, ਤੁਹਾਨੂੰ ਵਧੀਆ ਲੱਗੇ। ਚਲੋ ਉਹ ਕੋਈ ਗੱਲ ਨਹੀਂ, ਪਰ ਇੰਨਾ ਬੋਲਣਾ ਜ਼ਰੂਰ ਚਾਹਾਂਗੀ ਕਿ ਵੀਡੀਓਜ਼ ਨੂੰ ਜ਼ਰੂਰ ਪਲੀਜ਼ ਦੇਖੋ, ਕਿਉਂਕਿ ਮੈਂ ਜੋ ਵੀ ਵੀਡੀਓਜ਼ ਬਣਾਉਂਦੀ ਹਾਂ ਤੁਹਾਡੇ ਲਈ ਹੀ ਬਣਾਉਂਦੀ ਹਾਂ ਕਿ ਤੁਸੀਂ ਮੇਰੀ ਵੀਡੀਓਜ਼ ਨੂੰ ਦੇਖੋ, ਸਪੋਰਟ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਜੀ ਅੱਜ ਦਾ ਮੇਰਾ ਵਲੋਗ ਹੈਗਾ, ਜੋ ਵੀ ਮੇਰੇ ਮਤਲਬ ਕਿ ਨਿਊ ਸਬਸਕ੍ਰਾਈਬਰ ਆਉਂਦੇ ਨੇ ਨਾ, ਉਹ ਮੈਨੂੰ ਪੁੱਛ ਰਹੇ ਸੀ ਕਿ ਦੀਦੀ ਤੁਸੀਂ ਕਲਿੱਪਰ ਪਾ ਕੇ ਵੀ ਨਾ ਚੱਲ ਸਕਦੇ ਹੋ, ਤੇ ਤੁਸੀਂ ਕਲਿੱਪਰ ਕਿਉਂ ਨਹੀਂ ਪਾਉਂਦੇ? ਤੇ ਅੱਜ ਮੈਂ ਇਹ ਵੀਡੀਓ 'ਚ ਉਹਨਾਂ ਨੂੰ ਦੱਸਣਾ ਚਾਹਾਂਗੀ ਕਿ ਮੈਂ ਕਲਿੱਪਰ ਕਿਉਂ ਨਹੀਂ ਪਾਉਂਦੀ, ਕਿਉਂਕਿ ਮੇਰੇ ਕੋਲ ਕਲਿੱਪਰ ਵੀ ਹੈਗਾ, ਇਹ ਨਹੀਂ ਹੈ ਮੇਰੇ ਕੋਲ ਨਹੀਂ ਹੈਗਾ, ਮੇਰੇ ਕੋਲ ਕਲਿੱਪਰ ਹੈਗਾ ਵਾ। ਜਦੋਂ ਮੇਰੀ ਮੈਰਿਜ ਹੋਈ ਸੀ ਉਸ ਤੋਂ ਬਾਅਦ ਹੀ ਕਲਿੱਪਰ ਮੈਂ ਲੈ ਲਿਆ ਸੀ, ਮਤਲਬ ਆਪਰੇਸ਼ਨ ਤੋਂ ਬਾਅਦ ਮੈਂ ਕਲਿੱਪਰ ਲੈ ਲਿਆ ਸੀ, ਪਰ ਕਲਿੱਪਰ ਮੈਂ ਜ਼ਿਆਦਾ ਪਾਇਆ ਨਹੀਂ ਹੈ, ਜ਼ਿਆਦਾ ਪਾ ਨਹੀਂ ਸਕੀ, ਕਿਉਂਕਿ ਉਸ ਤੋਂ ਬਾਅਦ ਮੈਰਿਜ ਵੀ ਹੋ ਗਈ ਸੀ। ਤੇ ਫਿਰ ਸੋਚਿਆ ਸੀ ਕਿ ਚਲੋ ਮੈਰਿਜ ਤੋਂ ਬਾਅਦ ਕਲਿੱਪਰ ਪਾਵਾਂਗੀ, ਪਰ ਕਲਿੱਪਰ ਦਾ ਹੈ ਨਾ, ਕਲਿੱਪਰ ਵਿੱਚ ਮਤਲਬ ਕਿ ਹੱਥ ਛੱਡ ਕੇ ਚੱਲਣਾ ਪੈਂਦਾ ਹੈ ਔਰ ਥੋੜੀ ਆਦਤ ਹੋ ਜਾਵੇ ਤਾਂ ਉਹ ਇਨਸਾਨ ਚੱਲ ਸਕਦਾ ਵਧੀਆ ਤਰੀਕੇ ਨਾਲ, ਪਰ ਮੈਂ ਉਹ ਚੰਗੀ ਤਰ੍ਹਾਂ ਕਲਿੱਪਰ ਨੂੰ ਪਾ ਕੇ ਯੂਜ਼ ਨਹੀਂ ਕੀਤਾ। ਹਾਲੇ ਤੱਕ ਵੀ ਉਹ ਕਲਿੱਪਰ ਮੇਰਾ ਨਵੇਂ ਦਾ ਨਵਾਂ ਪਿਆ ਵਾ, ਕਿਉਂਕਿ ਮੈਂ ਪਾਇਆ ਹੀ ਨਹੀਂ ਸੀ। ਤੇ ਜਦੋਂ ਮੇਰੀ ਮੈਰਿਜ ਹੋ ਗਈ ਸੀ ਤੇ ਮੈਰਿਜ ਤੋਂ ਬਾਅਦ ਐਕਚੁਅਲੀ ਮੈਂ ਪ੍ਰੈਗਨੈਂਟ ਹੋ ਗਈ ਸੀ, ਉਸ ਤੋਂ ਬਾਅਦ ਮਤਲਬ ਡਾਕਟਰ ਨੇ ਮਨਾ ਕਰ ਦਿੱਤਾ ਸੀ ਕਿ ਤੁਸੀਂ ਕਲਿੱਪਰ ਨਹੀਂ ਪਾਣਾ, ਤੇ ਫਿਰ ਮੈਂ ਕਲਿੱਪਰ ਨਹੀਂ ਪਾਇਆ। ਤੇ ਫਿਰ ਸਾਲ ਹੋ ਗਿਆ ਸੀ, ਉਸ ਤੋਂ ਬਾਅਦ ਮੇਰੀ ਬੇਟੀ ਹੋ ਗਈ ਸੀ, ਤੇ ਬੇਟੀ ਜਦੋਂ ਮੇਰੀ ਹੋ ਗਈ ਸੀ ਤੇ ਫਿਰ ਤਾਂ ਮੈਂ ਬਿਲਕੁਲ ਨਹੀਂ ਪਾ ਸਕਦੀ ਸੀ, ਕਿਉਂਕਿ ਘਰ ਦਾ ਕੰਮ ਕਰਨਾ, ਬੇਟੀ ਨੂੰ ਦੇਖਣਾ ਔਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਸੀ ਜਿਹੜੀਆਂ ਮੈਨੂੰ ਕਲਿੱਪਰ ਪਹਿਨ ਕੇ ਮੈਂ ਨਹੀਂ ਕਰ ਸਕਦੀ ਸੀ, ਮਤਲਬ ਕਿ ਐਦਾਂ ਹੀ ਕਰ ਸਕਦੀ ਸੀ। ਤੇ ਕਲਿੱਪਰ ਨਾਲ ਕੀ ਹੈ ਕਿ ਕਲਿੱਪਰ ਪਾ ਕੇ ਜਾਂ ਤੇ ਤੁਸੀਂ ਹੱਥ ਛੱਡ ਕੇ ਚੱਲ ਸਕਦੇ ਹੋ ਤੇ ਉਹ ਹੱਥ ਛੱਡ ਕੇ ਚੱਲੋ, ਪਰ ਸੱਚ ਦੱਸਾਂ ਕਲਿੱਪਰ ਮੈਂ ਜ਼ਿਆਦਾ ਪਾਇਆ ਹੀ ਨਹੀਂ ਤੇ ਮੈਨੂੰ ਕਲਿੱਪਰ 'ਚ ਵੀ ਬਹੁਤ ਜ਼ਿਆਦਾ ਦਿੱਕਤ ਹੈਗੀ ਸੀ, ਇਸ ਕਰਕੇ ਮੈਂ ਮਤਲਬ ਕਿ ਪਾ ਕੇ ਦੇਖਿਆ ਹੀ ਨਹੀਂ। ਔਰ ਨਵੇਂ ਦਾ ਨਵਾਂ ਕਲਿੱਪਰ ਪਿਆ ਹੋਇਆ ਮੇਰੇ ਕੋਲ। ਔਰ ਫਿਰ ਮੈਂ ਚਲੋ ਸੋਚਿਆ ਬਾਅਦ ਵਿੱਚ ਕਲਿੱਪਰ ਫਿਰ ਪਾਵਾਂਗੀ, ਉਸ ਤੋਂ ਬਾਅਦ ਫਿਰ ਨਹੀਂ ਮੈਂ ਕਲਿੱਪਰ ਪਾ ਸਕੀ। ਔਰ ਕਲਿੱਪਰ ਪਾਉਣ ਦੀ ਇੱਕ ਤੁਹਾਨੂੰ ਮੈਂ ਦੱਸਦੀ ਹਾਂ ਕਿ ਉਹਦੀ ਇੱਕ ਵਜ੍ਹਾ ਹੋਰ ਹੈਗੀ ਆ। ਜਦੋਂ ਮੈਂ ਕਲਿੱਪਰ ਪਾਉਂਦੀ ਸੀ ਨਾ, ਮੇਰਾ ਜਿਹੜਾ ਘੁਟਨਾ ਹੈ ਨਾ, ਮੈਂ ਤੁਹਾਨੂੰ ਦਿਖਾਇਆ ਹੈ ਸ਼ਾਇਦ ਕਿ ਜਦੋਂ ਮੇਰਾ ਮਤਲਬ ਕਿ ਰਿੰਗ ਆਪਰੇਸ਼ਨ ਹੋਇਆ ਸੀ ਤੇ ਮੇਰੇ ਘੁਟਨੇ ਵਿੱਚ ਪ੍ਰੋਬਲਮ ਹੋ ਗਈ ਸੀ। ਤੇ ਤੁਹਾਨੂੰ ਮੈਂ ਫਿਰ ਇੱਕ ਵਾਰੀ ਦੁਬਾਰਾ ਦਿਖਾਨੀ ਆ, ਪ੍ਰੋਬਲਮ ਕਰਕੇ ਨਾ ਮੈਂ ਕਲਿੱਪਰ ਬਿਲਕੁਲ ਪਾ ਨਹੀਂ ਸਕਦੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਦਰਦ ਹੋ ਜਾਂਦੀ ਆ ਤੇ ਉਸ ਕਰਕੇ ਕਲਿੱਪਰ ਪਾਉਣਾ ਮੇਰੇ ਲਈ ਮੁਸ਼ਕਿਲ ਹੋ ਜਾਂਦਾ ਹੈ। ਤੇ ਮੈਂ ਤੁਹਾਨੂੰ ਫਿਰ ਇਸ ਵੀਡੀਓ 'ਚ ਵੀ ਦਿਖਾ ਦਿੰਨੀ ਆ ਕਿ ਕਿਉਂ ਨਹੀਂ ਕਲਿੱਪਰ ਗੋਡੇ ਦੇ ਵਿੱਚ ਪਾਉਂਦੀ ਆ ਤੇ ਮੈਨੂੰ ਬਹੁਤ ਜ਼ਿਆਦਾ ਹੀ ਤਕਲੀਫ ਹੁੰਦੀ ਹੈ ਔਰ ਬਹੁਤ ਜ਼ਿਆਦਾ ਦਰਦ ਹੁੰਦੀ ਹੈ। ਤੇ ਚਲੋ ਮੈਂ ਤੁਹਾਨੂੰ ਦਿਖਾਨੀ ਆ। ਇਹ ਦੇਖੋ ਦੋਸਤੋ, ਮੈਂ ਤੁਹਾਨੂੰ ਪਹਿਲੇ ਵੀ ਆਪਣਾ ਪੂਰੀ ਟੰਗ ਦਿਖਾਈ ਹੋਈ ਹੈ ਆਪਣੀ, ਦੇਖੋ। ਤੇ ਇਹ ਘੁਟਨੇ ਕਰਕੇ ਨਾ ਜੋ ਮੇਰਾ ਕਲਿੱਪਰ ਹੈ, ਇਹ ਹੁਣ ਆਉਂਦਾ ਨਹੀਂ ਹੈ। ਦੇਖੋ, ਇਹ ਤੋਂ ਇਹ ਘੁਟਨਾ ਦੇਖੋ ਬਿਲਕੁਲ ਹੀ ਬੈੱਡ ਦੇ ਨਾਲ ਨਹੀਂ ਆਉਂਦਾ। ਦੇਖੋ, ਮੇਰਾ ਪੂਰਾ ਹੱਥ ਦੇਖੋ ਨੀਚੇ ਲੱਗ ਰਿਹਾ ਵਾ। ਇਹ ਘੁਟਨਾ ਬਹੁਤ ਜ਼ਿਆਦਾ ਉੱਪਰ ਉੱਠ ਚੁੱਕਾ ਵਾ ਤੇ ਇਹਦੇ ਕਰਕੇ ਨਾ ਜੋ ਕਲਿੱਪਰ ਹੈ ਨਾ, ਉਸ ਵਿੱਚ ਇਹ ਘੁਟਨਾ ਬਿਲਕੁਲ ਫਿੱਟ ਨਹੀਂ ਆਉਂਦਿਆ। ਤੇ ਦੇਖੋ, ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਹੈ ਮੈਨੂੰ ਕਲਿੱਪ ਪਾਉਣ ਦੀ। ਤੇ ਅਗਰ ਇਸ ਨੂੰ ਅਸੀਂ ਦਬਾਈਏ ਵੀ ਨਾ, ਤਾਂ ਵੀ ਇਹ ਕਲਿੱਪਰ ਦੇ ਵਿੱਚ ਆਂਦਾ ਨਹੀਂ ਹੈ। ਦੇਖੋ, ਕਿਉਂਕਿ ਕੁਛ ਦੇਖੋ ਰਿੰਗ ਫਸਣ ਦੇ ਕਾਰਨ ਥੋੜਾ ਇਹ ਬਿਲਕੁਲ ਖਰਾਬ ਹੋ ਚੁੱਕਾ ਹੈ ਨਾ ਮੇਰਾ ਘੁਟਨਾ, ਉਹਦੇ ਕਰਕੇ ਵੀ ਮੈਨੂੰ ਹੁਣ ਨਾ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਕਲਿੱਪਰ ਪਾਉਣ ਵਾਸਤੇ। ਤੇ ਇਹ ਦੇਖੋ, ਪੂਰੀ ਟੰਗ ਮੇਰੀ ਤੁਸੀਂ ਦੇਖੀ ਹੋਈ ਹੈ ਤੇ ਪਹਿਲੇ ਤੁਹਾਨੂੰ ਫਿਰ ਦਿਖਾ ਦਿੰਨੀ ਆ। ਇਹ ਸਾਰੀ ਜਿੰਨੀ ਵੀ ਮੇਰੀ ਟੰਗ ਹੈ ਨਾ, ਦੇਖੋ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਔਰ ਇੱਥੇ ਦੇਖੋ, ਇਹ ਹੱਡੀ ਨਿਕਲੀ ਹੋਈ ਹੈ ਨਾ, ਇੱਥੇ ਵੀ ਕਲਿੱਪਰ ਜਦੋਂ ਪਾਉਂਦੇ ਪੂਰੀ ਟੰਗ ਕਲਿੱਪਰ ਦੇ ਵਿੱਚ ਆ ਜਾਂਦੀ ਹੈ। ਤੇ ਇਹ ਘੁਟਨਾ ਮੇਰਾ ਉੱਪਰ ਹੋਣ ਦੇ ਕਾਰਨ ਹੁਣ ਕਲਿੱਪਰ ਪਾਉਣਾ ਮੇਰੇ ਲਈ ਦੋਸਤੋ ਬਹੁਤ ਮੁਸ਼ਕਿਲ ਹੈ, ਕਿਉਂਕਿ ਵੇਟ ਆਣਾ ਚਾਹੀਦਾ ਘੁਟਨੇ ਦੇ ਉੱਪਰ, ਤੇ ਘੁਟਨੇ ਦੇ ਉੱਪਰ ਨਾ ਹੁਣ ਕਲਿੱਪਰ ਡਾਲਣ ਨਾਲ ਨਾ ਵੇਟ ਨਹੀਂ ਆਉਂਦਾ ਪਿਆ। ਤੇ ਅਗਰ ਵੇਟ ਆਏਗਾ ਤੇ ਸ਼ਾਇਦ ਹੀ ਕਲਿੱਪਰ ਸਹੀ ਰਹੇਗਾ, ਪਰ ਹੁਣ ਇਹ ਘੁਟਨਾ ਬਹੁਤ ਜ਼ਿਆਦਾ ਉੱਪਰ ਉੱਠ ਚੁੱਕਿਆ ਹੈ, ਜਦੋਂ ਕਿ ਇਸ ਨੂੰ ਆਪਾਂ ਥੱਲੇ ਵੀ ਕਰੀਏ ਤਾਂ ਵੀ ਇਹ ਥੱਲੇ ਨਹੀਂ ਹੁੰਦਾ। ਬਹੁਤ ਜ਼ਿਆਦਾ ਪ੍ਰੋਬਲਮ ਕਰ ਰਿਹਾ ਮੈਨੂੰ, ਇਸ ਕਰਕੇ ਮੈਂ ਨਾ ਥੋੜਾ ਕਲਿੱਪਰ ਥੋੜਾ ਹਜੇ ਪਾ ਨਹੀਂ ਰਹੀ। ਤੇ ਦੋਸਤੋ, ਤੁਹਾਨੂੰ ਮੈਂ ਹੁਣ ਜਿਸ ਤਰ੍ਹਾਂ ਆਪਣੀ ਪੂਰੀ ਟੰਗ ਦਿਖਾਈ ਹੈ, ਉਹ ਜੋ ਮੇਰਾ ਗੋਡਾ ਹੈ ਨਾ ਬਹੁਤ ਜ਼ਿਆਦਾ ਉੱਪਰ ਉੱਠ ਚੁੱਕਿਆ ਹੈ ਤੇ ਹੁਣ ਇਸ ਤਰ੍ਹਾਂ ਕਰਕੇ ਬਿਲਕੁਲ ਨਹੀਂ ਲੱਗਦਾ ਪਿਆ, ਜਿਸ ਦੇ ਕਾਰਨ ਕਲਿੱਪਰ ਪਾਉਣਾ ਮੇਰੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ ਹੈ। ਔਰ ਬਹੁਤ ਸਾਰੇ ਕਹਿ ਰਹੇ ਸੀ ਕਿ ਕਲਿੱਪਰ ਪਾਓਗੇ ਤਾਂ ਤੁਸੀਂ ਵਧੀਆ ਹੈ, ਮਤਲਬ ਚੱਲ ਸਕਦੇ ਹੋ। ਉਹ ਸਹੀ ਗੱਲ ਹੈ, ਚੱਲ ਸਕਦੀ ਹਾਂ, ਪਰ ਹੱਥ ਛੱਡ ਕੇ ਨਹੀਂ ਚੱਲ ਸਕਦੀ, ਕਿਉਂਕਿ ਹੱਥ ਛੱਡ ਕੇ ਮੈਂ ਪ੍ਰੋਪਰ ਨਾ ਕਲਿੱਪਰ ਪਾਇਆ ਹੀ ਨਹੀਂ ਹੈ। ਅਗਰ ਪ੍ਰੋਪਰ ਨਾ ਕਲਿੱਪਰ ਪਾਉਂਦੀ ਤੇ ਮੈਂ ਚੱਲ ਵੀ ਸਕਦੀ, ਕਿਉਂਕਿ ਤੁਹਾਨੂੰ ਮੈਂ ਹੁਣੇ ਦੱਸਿਆ ਕਿ ਮੈਂ ਕਲਿੱਪਰ ਪਾਇਆ ਹੀ ਨਹੀਂ। ਮੇਰੀ ਵੀ ਉਦੋਂ ਪ੍ਰੋਬਲਮ ਸੀ ਕਿ ਮੈਂ ਪਾਉਣਾ ਚਾਹੁੰਦੀ ਸੀ ਪਰ ਪਾ ਹੀ ਨਹੀਂ ਸਕਦੀ ਸੀ, ਕਿਉਂਕਿ ਡਾਕਟਰ ਦੇ ਕਹਿਣ ਤੇ ਨਹੀਂ ਪਾ ਸਕਦੀ ਸੀ ਕਿ ਪ੍ਰੋਬਲਮ ਹੀ ਇੰਨੀ ਜ਼ਿਆਦਾ ਹੋ ਗਈ ਸੀ। ਉਸ ਤੋਂ ਬਾਅਦ ਮੈਂ ਆਪਣਾ ਵੋਕਰ ਨਾਲ ਹੀ ਚੱਲਦੀ ਰਹੀ ਸੀ ਔਰ ਸੱਚ ਦੱਸਾਂ, ਮੈਨੂੰ ਵੋਕਰ ਨਾਲ ਹੀ ਆਦਤ ਪੈ ਗਈ ਹੈ। ਔਰ ਹੁਣ ਵੈਸੇ ਸੋਚ ਰਹੀ ਹਾਂ ਕਿ ਮੈਂ ਕਲਿੱਪਰ ਪਾਇਆ ਕਰਾਂ, ਪਰ ਕਲਿੱਪਰ ਨਾਲ ਹਜੇ ਕੰਮ ਕਰਨਾ ਮੇਰੇ ਲਈ ਦੋਸਤੋ ਬਹੁਤ ਜ਼ਿਆਦਾ ਮੁਸ਼ਕਿਲ ਹੈ। ਤੇ ਇਸ ਕਰਕੇ ਮੈਂ ਜ਼ਿਆਦਾ ਵੋਕਰ ਨਾਲ ਹੀ ਚੱਲਦੀ ਹਾਂ ਔਰ ਵੋਕਰ ਫੜ ਕੇ ਹੀ ਜ਼ਿਆਦਾ ਜਿਹੜਾ ਮੇਰਾ ਘਰ ਦਾ ਕੰਮ ਹੈ ਉਹ ਕਰ ਸਕਦੀ ਹਾਂ। ਤੇ ਕਲਿੱਪਰ ਨਾਲ ਮੈਂ ਘਰ ਦਾ ਕੰਮ ਨਹੀਂ ਕਰ ਸਕਦੀ। ਕਲਿੱਪਰ ਨਾਲ ਜਾਂ ਤਾਂ ਮੈਂ ਆਪਣੇ ਆਪ ਨੂੰ ਸੰਭਾਲਾਂਗੀ ਤੇ ਜਾਂ ਫਿਰ ਮੈਂ ਘਰ ਦਾ ਕੰਮ ਕਰ ਪਾਵਾਂਗੀ। ਤੇ ਕਲਿੱਪਰ ਇਹ ਵਾ ਕਿ ਮੈਂ ਕਿਤੇ ਥੋੜਾ ਥੋੜਾ ਅਗਰ ਪ੍ਰੈਕਟਿਸ ਕਰਦੀ ਰਵਾਂ ਤੇ ਹੋ ਸਕਦਾ ਕਿ ਮੈਂ ਕਲਿੱਪਰ ਪਾ ਕੇ ਹੱਥ ਛੱਡ ਕੇ ਚੱਲ ਸਕਾਂ। ਤੇ ਹੁਣ ਮੇਰਾ ਇਹੀ ਹੈ ਕਿ ਮੈਂ ਕੋਸ਼ਿਸ਼ ਵੀ ਕਰਾਂਗੀ ਕਿ ਮੈਂ ਕਲਿੱਪਰ ਪਾ ਕੇ ਚੱਲ ਸਕਾਂ, ਪਰ ਹਾਲੇ ਥੋੜਾ ਇੰਪੋਸੀਬਲ ਹੈ ਉਹ, ਇਸ ਲਈ ਕਿ ਮੈਨੂੰ ਥੋੜਾ ਨਾ ਬੇਟੀਆਂ ਦੀ ਸਟੱਡੀ ਹੈ, ਮਤਲਬ ਬੇਟੀਆਂ ਦਾ ਬਹੁਤ ਸਾਰੇ ਕੰਮ ਹੁੰਦੇ ਨੇ ਜੋ ਮੈਨੂੰ ਕਰਨੇ ਪੈਂਦੇ ਨੇ, ਪਰ ਮੈਂ ਕਲਿੱਪਰ ਪਾ ਕੇ ਨਹੀਂ ਕਰ ਸਕਦੀ ਦੋਸਤੋ। ਉਹ ਮੈਂ ਵਾਕਰ ਨਾਲ ਹੀ ਕਰ ਸਕਦੀ ਹਾਂ, ਕਿਉਂਕਿ ਵਾਕਰ ਇਸਦਾ ਦਾ ਕਿ ਮੈਨੂੰ ਸਹਾਰਾ ਮਿਲ ਜਾਂਦਾ ਹੈ, ਦੋਨੋਂ ਤਰਫ ਤੋਂ ਮੈਂ ਫੜ ਲੈਂਦੀ ਹਾਂ ਤੇ ਫੜ ਕੇ ਮੈਂ ਚੱਲ ਲੈਂਦੀ ਹਾਂ। ਪਰ ਕਲਿੱਪਰ ਨਾਲ ਇਹ ਕਿ ਮੈਨੂੰ ਸਹਾਰਾ ਨਹੀਂ ਹੈ, ਕਲਿੱਪਰ ਨਾਲ ਮੈਂ ਹੱਥ ਛੱਡ ਕੇ ਚੱਲਾਂਗੀ ਤਾਂ ਫਿਰ ਹੀ ਚੱਲ ਸਕਦੀ, ਇੱਦਾਂ ਮੈਂ ਨਹੀਂ ਚੱਲ ਸਕਦੀ। ਤੇ ਇਸ ਕਰਕੇ ਹੀ ਮੈਂ ਕਲਿੱਪਰ ਨਹੀਂ ਡਾਲਦੀ ਦੋਸਤੋ ਹਜੇ। ਤੇ thank you so ਮੱਚ ਤੁਹਾਡਾ ਕਿ ਤੁਸੀਂ ਮੈਨੂੰ ਬਹੁਤ ਸਾਰੀਆਂ ਰਾਏ ਦੱਸਦੇ ਹੋ, ਮਤਲਬ ਬੋਲਦੇ ਹੋ ਕਿ ਤੁਸੀਂ ਇਹ ਚੀਜ਼ਾਂ ਇਸ ਤਰ੍ਹਾਂ ਕਰੋ, ਉਸ ਤਰ੍ਹਾਂ ਕਰੋ, ਤੇ ਤੁਸੀਂ ਦੱਸਦੇ ਹੋ, ਮੇਰੇ ਲਈ ਉਹ ਬਹੁਤ ਵੱਡੀ ਚੀਜ਼ ਹੈ। ਪਰ ਇਹ ਵੀ ਚੀਜ਼ ਹੈ ਕਿ ਮੈਂ ਜ਼ਰੂਰ ਜ਼ਰੂਰ ਇਹ ਚੀਜ਼ਾਂ ਵੀ ਪਾਉਣ ਦੀ ਕੋਸ਼ਿਸ਼ ਕਰਾਂਗੀ ਮੈਂ, ਪਰ ਹਾਲੇ ਥੋੜਾ ਨਹੀਂ ਪਾ ਸਕਦੀ, ਕਿਉਂਕਿ ਹਾਲੇ ਬੇਟੀਆਂ ਦੇ ਬਹੁਤ ਐਸੇ ਕੰਮ ਹੁੰਦੇ ਨੇ ਮੈਨੂੰ, ਤੇ ਉਹ ਮੈਂ ਕਲਿੱਪਰ ਪਾ ਕੇ ਕਰ ਹੀ ਨਹੀਂ ਸਕਦੀ ਦੋਸਤੋ। ਤੇ ਅੱਜ ਦਾ ਮੇਰਾ ਵਲੋਗ ਹੈ ਬਸ ਇੱਥੋਂ ਤੱਕ ਹੀ ਹੈ, ਜ਼ਿਆਦਾ ਵੱਡਾ ਨਹੀਂ ਬਣਾਵਾਂਗੀ। ਤੇ ਤੁਸੀਂ ਪਲੀਜ਼ ਸਾਰੇ ਜਾਣੇ ਮੇਰਾ ਵਲੋਗ ਦੇਖਿਓ, ਵੀਡੀਓਜ਼ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਦੋਸਤੋ। ਤੇ ਕੱਲ ਮਿਲਾਂਗੇ ਦੋਸਤੋ ਆਪਣੇ ਨਿਊ ਵਲੋਗ ਲੈ ਕੇ ਤੁਹਾਡੇ ਲਈ। ਬਾਏ ਦੋਸਤੋ, ਬਾਏ, ਸਤਿ ਸ਼੍ਰੀ ਅਕਾਲ, ਬਾਏ।